ਸ਼੍ਰੀ Darbar Sahib ਦੀ ਪਾਵਨ ਧਰਤੀ, ਜਿੱਥੇ ਨਿਤ ਹਜ਼ਾਰਾਂ ਚਮਤਕਾਰ ਵਾਪਰਦੇ ਹਨ, ਲੇਕਿਨ ਇਹਨਾਂ ਵਿੱਚੋਂ ਕੁਝ ਚਮਤਕਾਰ ਐਸੇ ਹੁੰਦੇ ਹਨ ਜੋ ਕਿ ਹਰ ਕਿਸੇ ਨੂੰ ਹੈਰਾਨ ਕਰ ਦਿੰਦੇ ਹਨ। ਹਰ ਕੋਈ ਸੋਚਣ ਤੇ ਮਜਬੂਰ ਹੁੰਦਾ ਹੈ, ਆਖਿਰਕਾਰ ਵਾਹਿਗੁਰੂ ਜੀ ਦੇ ਕਿੰਨੇ ਰੰਗ ਹਨ, ਕਿੰਨੇ ਰੰਗ ਇਸ ਕੁਦਰਤ ਦੇ ਵਿੱਚ ਭਰੇ ਹਨ ਅਤੇ ਕਿੰਨੇ ਆਪਣੇ ਆਸ-ਪਾਸ ਹੁੰਦੇ ਹੋਏ ਵੀ ਆਪਾਂ ਉਹਨਾਂ ਨੂੰ ਦੇਖ ਨਹੀਂ ਪਾਉਂਦੇ। ਅੰਮ੍ਰਿਤ ਵੇਲੇ ਦਾ ਸਮਾਂ ਹੈ, ਸ਼੍ਰੀ Darbar Sahib ਵਿਖੇ ਪਾਵਨ ਕੀਰਤਨ ਚੱਲ ਰਿਹਾ ਹੈ। ਸੰਗਤਾਂ ਆਪਣੀ ਪੂਰੀ ਸ਼ਰਧਾ ਦੇ ਨਾਲ ਸ਼੍ਰੀ Darbar Sahib ਦੇ ਅੰਮ੍ਰਿਤ ਸਰੋਵਰ ਦੇ ਵਿੱਚ ਇਸ਼ਨਾਨ ਕਰ ਰਹੀਆਂ ਹਨ। ਬਾਕੀ ਸੰਗਤਾਂ ਲਾਈਨ ਦੇ ਵਿੱਚ ਖੜੇ ਹੋ ਕੇ ਸ਼੍ਰੀ Darbar Sahib ਦੇ ਵਿੱਚ ਮੱਥਾ ਟੇਕਣ ਦਾ ਇੰਤਜ਼ਾਰ ਕਰ ਰਹੀਆਂ ਹਨ, ਬਾਕੀ ਕੀਰਤਨ ਦਾ ਆਨੰਦ ਲੈ ਰਹੀਆਂ ਹਨ। ਐਸੇ ਸਾਰੇ ਮਾਹੌਲ ਦੇ ਵਿੱਚ ਪਰਿਕਰਮਾ ਦੇ ਵਿੱਚ ਇੱਕ ਨੌਜਵਾਨ ਗੁਰਸਿੱਖ ਨਜ਼ਰ ਆ ਰਿਹਾ ਹੈ, ਜਸਪ੍ਰੀਤ ਸਿੰਘ, ਜਿਸ ਦੇ ਸਿਰ ਤੇ ਸੋਹਣੀ ਦਸਤਾਰ ਸਜੀ ਹੈ, ਸੋਹਣਾ ਉਸਦੇ ਮੂੰਹ ਦੇ ਉੱਪਰ ਦਾੜਾ ਪ੍ਰਕਾਸ਼ ਹੈ, ਚੰਗੀਆਂ ਉਸਦੇ ਮੂੰਹ ਦੇ ਉੱਪਰ ਮੁੱਛਾਂ ਹਨ, ਲੇਕਿਨ ਦੇਖਣ ਦੇ ਵਿੱਚ ਆਮ ਬਿਲਕੁਲ ਸ਼ਖਸ ਨਜ਼ਰ ਆਉਣ ਵਾਲਾ ਇਹ ਕਾਫੀ ਮੋਟਾ ਨਜ਼ਰ ਆ ਰਿਹਾ ਹੈ। ਇਸ ਦਾ ਢਿੱਡ ਬਾਕੀ ਸਰੀਰ ਨਾਲੋਂ ਕਾਫੀ ਵੱਡਾ ਹੈ, ਜਿੱਥੇ ਇਸ ਦੇ ਹੱਥ ਬਿਲਕੁਲ ਪਤਲੇ ਹਨ, ਜਿੱਥੇ ਇਸ ਦੀਆਂ ਲੱਤਾਂ ਵੀ ਜਿਹੜੀਆਂ ਹਨ ਉਹ ਕਾਫੀ ਮੋਟੀਆਂ ਨਹੀਂ ਹਨ। ਢਿੱਡ ਇਸ ਦਾ ਬਾਕੀ ਸਰੀਰ ਦੇ ਨਾਲੋਂ ਕਾਫੀ ਵੱਡਾ ਹੈ, ਲੇਕਿਨ ਬਾਕੀ ਸਾਰੇ ਜੋ ਵੀ ਇਸ ਨੂੰ ਦੇਖ ਰਹੇ ਹਨ ਬਸ ਇੱਕ ਨਜ਼ਰ ਦੇਖ ਕੇ ਸਾਈਡ ਹੋ ਜਾਂਦੇ ਹਨ। ਕੋਈ ਗੱਲ ਨਹੀਂ ਹੈ, ਐਵੇਂ ਨਾਰਮਲ ਹੈ, ਫਿਰ ਕੀ ਹੋਇਆ ਜੇਕਰ ਕੋਈ ਮੋਟਾ ਹੈ, ਫਿਰ ਕੀ ਹੋਇਆ ਜੇਕਰ ਇਸ ਦਾ ਢਿੱਡ ਜਿਹੜਾ ਹੈ ਬਾਕੀਆਂ ਨਾਲੋਂ ਵੱਡਾ ਹੈ। ਇੱਥੇ ਸਾਰੇ ਬਰਾਬਰ ਹਨ, ਇੱਥੇ ਸਾਰੇ ਗੁਰੂ ਰਾਮਦਾਸ ਦੇ ਪਾਤਸ਼ਾਹ ਜੀ ਦੇ ਸਿੱਖ ਹਨ। ਲੇਕਿਨ ਸ਼ਾਇਦ ਇੱਥੇ ਕੁਝ ਅਜਿਹਾ ਹੋਣ ਵਾਲਾ ਸੀ ਜੋ ਕਿ ਕਿਸੇ ਨੇ ਨਾ ਕਦੇ ਸੋਚਿਆ ਸੀ ਅਤੇ ਨਾ ਹੀ ਕਦੇ ਕਿਸੇ ਨੇ ਉਸ ਬਾਰੇ ਵਿਚਾਰ ਕੀਤਾ ਸੀ। ਜਿਵੇਂ ਜਿਵੇਂ ਸ਼੍ਰੀ Darbar Sahib ਦੇ ਇਸ ਪਾਵਨ ਪਰਿਕਰਮਾ ਦੇ ਵਿੱਚ ਉਹ ਨੌਜਵਾਨ ਅੱਗੇ ਵਧ ਰਿਹਾ ਹੈ, ਉਸ ਦੇ ਸਰੀਰ ਦੇ ਵਿੱਚ ਕਾਫੀ ਦਰਦ ਜਿਹੜਾ ਹੈ ਉਹ ਮਹਿਸੂਸ ਕਰ ਰਿਹਾ ਹੈ। ਇਹ ਦਰਦ ਉਸ ਦੇ ਚਿਹਰੇ ਦੇ ਉੱਪਰ ਸਾਫ਼ ਨਜ਼ਰ ਆ ਰਿਹਾ ਹੈ। ਇੱਕ ਵਾਰ ਤਾਂ ਬਾਕੀ ਦੇਖਦੇ ਹਨ ਵੀ ਇਹ ਨੌਜਵਾਨ ਦਰਦ ਦੇ ਵਿੱਚ ਕਿਉਂ ਹੈ, ਕੀ ਹੋਇਆ ਇਸ ਨੂੰ, ਆਖਿਰਕਾਰ ਗੱਲ ਕੀ ਹੈ, ਇਹ ਨੌਜਵਾਨ ਇਸ ਤਰ੍ਹਾਂ ਮੂੰਹ ਕਿਉਂ ਬਣਾ ਰਿਹਾ ਹੈ ਜਿਵੇਂ ਕਿ ਇਸ ਨੂੰ ਭਾਰੀ ਦਰਦ ਦਾ ਸਾਹਮਣਾ ਕਰਨਾ ਪੈ ਰਿਹਾ ਹੋਵੇ। ਕਈ ਸੰਗਤਾਂ ਨੇ ਉਸ ਨੂੰ ਰੋਕ ਕੇ ਪੁੱਛਿਆ, ਕਾਕਾ ਠੀਕ ਤਾਂ ਹੈ, ਗੱਲ ਕੀ ਹੈ, ਤੇਰੇ ਮੂੰਹ ਦੇ ਉੱਪਰ ਕਾਫੀ ਦਰਦ ਨਜ਼ਰ ਆ ਰਿਹਾ ਹੈ? ਲੇਕਿਨ ਨੌਜਵਾਨ ਕੁਝ ਨਹੀਂ ਦੱਸਦਾ, ਕਹਿ ਦਿੰਦਾ ਹੈ ਕੋਈ ਗੱਲ ਨਹੀਂ ਬਾਬਾ ਜੀ, ਠੀਕ ਹਾਂ ਮੈਂ, ਠੀਕ ਹਾਂ, ਮੈਨੂੰ ਕੁਝ ਨਹੀਂ ਹੋਇਆ। ਇੰਨਾ ਕਹਿ ਕੇ ਅੱਗੇ ਵਧ ਰਿਹਾ ਹੈ। ਕਈ ਸੇਵਾਦਾਰ ਵੀ ਦੇਖ ਕੇ ਹੈਰਾਨ ਹਨ ਵੀ ਇਸ ਤਰ੍ਹਾਂ ਕਿਵੇਂ ਚੱਲ ਰਿਹਾ ਹੈ, ਇਸ ਤਰ੍ਹਾਂ ਕੋਈ ਆਮ ਸ਼ਖਸ ਚੱਲਦਾ ਨਹੀਂ ਹੈ, ਜ਼ਰੂਰ ਇਸ ਨੂੰ ਕਿਸੇ ਤਰ੍ਹਾਂ ਦੀ ਪਰੇਸ਼ਾਨੀ ਹੈ। ਕੁਝ ਨੇ ਉਸ ਨੂੰ ਬੈਠਣ ਲਈ ਕਿਹਾ, ਕੋਈ ਗੱਲ ਨਹੀਂ ਕਾਕਾ, ਬੈਠ ਜਾ, ਇੱਥੇ ਥੋੜੀ ਦੇਰ ਆਰਾਮ ਕਰ ਲੈ। ਲੇਕਿਨ ਕਿਸੇ ਦੀ ਗੱਲ ਨਹੀਂ ਸੁਣ ਰਿਹਾ, ਜਿਵੇਂ ਕਿ ਬਸ ਅੱਜ ਉਤਾਰੂ ਹੈ, ਜਿਵੇਂ ਕਿ ਬਸ ਅੱਜ ਜਿਹੜਾ ਹੈ ਇਹ ਕਿਸੇ ਖਾਸ ਗੱਲ ਕਰਕੇ ਇੱਥੇ ਗੁਰੂ ਸਾਹਿਬ ਦੀ ਪਾਵਨ ਧਰਤੀ ਤੇ ਆਇਆ ਹੈ। ਇੱਥੇ ਉਸ ਦੇ ਆਉਣ ਦਾ ਮਕਸਦ ਕੋਈ ਆਮ ਨਹੀਂ ਹੈ। ਲੇਕਿਨ ਅਚਾਨਕ ਉਸ ਦਾ ਦਰਦ ਹੌਲੀ ਹੌਲੀ ਵਧਦਾ ਵਧਦਾ ਇੰਨਾ ਵੱਧ ਚੁੱਕਿਆ ਹੈ, ਚੱਲਿਆ ਨਹੀਂ ਜਾ ਰਿਹਾ, ਜ਼ਮੀਨ ਤੇ ਡਿੱਗ ਪੈਂਦਾ ਹੈ, ਜ਼ਮੀਨ ਤੇ ਬੈਠ ਗਿਆ ਹੈ ਅਤੇ ਬਾਕੀ ਸੰਗਤਾਂ ਜੋ ਕਿ ਆਸ ਪਾਸ ਸਨ ਉਸ ਨੂੰ ਘੇਰ ਕੇ ਖੜੀਆਂ ਹੋ ਗਈਆਂ ਨੇ। ਕੀ ਹੋ ਗਿਆ ਇਸ ਦਾੜ੍ਹੀ ਮੁੱਛਾਂ ਵਾਲੇ ਸੋਹਣੇ ਗੱਭਰੂ ਨੌਜਵਾਨ ਕਿ ਉਸ ਨੂੰ ਭਾਰੀ ਦਰਦ ਹੋ ਰਿਹਾ ਹੋਵੇ? ਸੇਵਾਦਾਰ ਦੇਖਦੇ ਹਨ ਵੀ ਉਸ ਜਗ੍ਹਾ ਤੇ ਕਾਫੀ ਇਕੱਠ ਹੋ ਗਿਆ ਹੈ, ਉੱਥੇ ਸ਼ਾਇਦ ਕੁਝ ਅਣਹੋਣੀ ਵਾਪਰ ਰਹੀ ਹੈ, ਸ਼ਾਇਦ ਉੱਥੇ ਕਿਸੇ ਨੂੰ ਕੁਝ ਹੋ ਗਿਆ ਹੈ। ਤੁਰੰਤ ਆਪਣੀ ਡਿਊਟੀ ਤੋਂ ਉਸ ਜਗ੍ਹਾ ਤੇ ਪਹੁੰਚਦੇ ਹਨ, ਦੇਖਦੇ ਹਨ ਇੱਕ ਨੌਜਵਾਨ ਬਿਲਕੁਲ ਗੁਰਸਿੱਖ ਦਿਖਣ ਵਾਲਾ, ਚੰਗੇ ਸੋਹਣੇ ਉਸਨੇ ਕੱਪੜੇ ਪਾਏ ਹਨ, ਲੇਕਿਨ ਉਹ ਮੋਟੇ ਢਿੱਡ ਵਾਲਾ ਨੌਜਵਾਨ ਜ਼ਮੀਨ ਤੇ ਬੈਠਾ ਤੜਫ ਰਿਹਾ ਹੈ। ਸਾਰੇ ਹੈਰਾਨ ਹਨ ਵੀ ਆਖਿਰਕਾਰ ਇਸ ਨੌਜਵਾਨ ਨੂੰ ਹੋਇਆ ਤਾਂ ਹੋਇਆ ਕੀ ਹੈ। ਕਈ ਲੋਕਾਂ ਨੇ ਤੁਰੰਤ ਐਂਬੂਲੈਂਸ ਨੂੰ ਬੁਲਾਉਣ ਦੀ ਗੱਲ ਕਹੀ। ਸੇਵਾਦਾਰ ਇੰਨੇ ਵਿੱਚ ਅੱਗੇ ਵਧਦੇ ਹਨ, ਸਾਰਿਆਂ ਨੂੰ ਸਾਈਡ ਕਰਦੇ ਹਨ, ਉਹ ਹਵਾ ਆਉਣ ਦਿਓ, ਕੋਈ ਗੱਲ ਨਹੀਂ ਹੈ। ਨੌਜਵਾਨ ਨੂੰ ਪੁੱਛਦੇ ਹਨ, ਕੀ ਹੋ ਗਿਆ ਕਾਕਾ ਤੈਨੂੰ, ਗੱਲ ਕੀ ਹੈ? ਅੱਗੋਂ ਨੌਜਵਾਨ ਕੁਝ ਜਵਾਬ ਨਹੀਂ ਦਿੰਦਾ, ਜਿਵੇਂ ਕਿ ਬਸ ਉੱਥੇ ਹੀ ਜੰਮ ਗਿਆ ਹੈ। ਉਹ ਨੌਜਵਾਨ ਜਸਪ੍ਰੀਤ ਸਿੰਘ ਜੋ ਕਿ ਜ਼ਮੀਨ ਤੇ ਪਿਆ ਹੈ, ਬਸ ਤੜਫੇ ਜਾ ਰਿਹਾ ਹੈ, ਉਹ ਕੁਝ ਨਹੀਂ ਬੋਲ ਰਿਹਾ। ਤੁਰੰਤ ਸੇਵਾਦਾਰ ਉਸ ਨੂੰ ਚੁੱਕ ਕੇ ਅਤੇ ਸਾਈਡ ਤੇ ਲੈ ਜਾਂਦੇ ਹਨ। ਇੰਨੇ ਦੇ ਵਿੱਚ ਐਂਬੂਲੈਂਸ ਵਾਲੇ ਆ ਗਏ ਹਨ, ਉਸ ਨੂੰ ਵੀਲ ਚੇਅਰ ਤੇ ਪਾਇਆ ਜਾਂਦਾ ਹੈ। ਉਹ ਨੌਜਵਾਨ ਉੱਥੇ ਬਸ ਦਰਦ ਨਾਲ ਕਰਾਹ ਰਿਹਾ ਹੈ, ਉਸ ਨੂੰ ਕੋਈ ਸੁਧ ਨਹੀਂ ਹੈ ਮੈਂ ਕਿੱਥੇ ਹਾਂ ਅਤੇ ਮੈਨੂੰ ਕਿੱਥੇ ਲੈ ਕੇ ਜਾਇਆ ਜਾ ਰਿਹਾ ਹੈ। ਉਸ ਨੂੰ ਜਿਵੇਂ ਹੀ ਐਂਬੂਲੈਂਸ ਦੇ ਵਿੱਚ ਪਾਇਆ ਨਾ, ਤਾਂ ਉੱਥੇ ਮੌਜੂਦ ਨਰਸ ਦੇ ਵੀ ਇੱਕ ਵਾਰ ਹੋਸ਼ ਉੱਡ ਗਏ ਹਨ। ਉਸ ਨੂੰ ਦੇਖਣ ਦੇ ਵਿੱਚ ਇੰਜ ਲੱਗ ਰਿਹਾ ਹੈ ਜਿਵੇਂ ਕਿ ਸ਼ਾਇਦ ਇਸ ਨੌਜਵਾਨ ਮੁੰਡੇ ਨੂੰ ਲੇਬਰ ਪੇਨ ਹੈ। ਇਸ ਤੇ ਜਿਵੇਂ ਇੰਜ ਲੱਗ ਰਿਹਾ ਹੈ, ਇਸ ਦਾ ਦਰਦ ਦੇਖ ਕੇ ਇੰਜ ਮਹਿਸੂਸ ਹੋ ਰਿਹਾ ਹੈ ਜਿਵੇਂ ਕਿ ਇਸ ਦੇ ਬੱਚਾ ਹੋਣ ਵਾਲਾ ਹੋਵੇ। ਲੇਕਿਨ ਆਪਣੇ ਇਸ ਫੁਰਨੇ ਨੂੰ ਇੰਜ ਕਹਿ ਕੇ ਇਨਕਾਰ ਕਰ ਦਿੰਦਾ ਹੈ, ਮਨ ਹੀ ਮਨ ਦੇ ਵਿੱਚ ਟਾਲ ਦਿੰਦਾ ਹੈ। ਉਹ ਦਾੜ੍ਹੀ ਮੁੱਛਾਂ ਵਾਲਾ ਨੌਜਵਾਨ ਹੈ, ਇਸ ਤੇ ਲੇਬਰ ਪੇਨ ਕਿੱਥੋਂ ਹੋਇਆ, ਇਹ ਜ਼ਰੂਰ ਕੋਈ ਹੋਰ ਲੱਛਣ ਹੈ, ਕੋਈ ਗੱਲ ਨਹੀਂ, ਡਾਕਟਰ ਸਾਹਿਬ ਆਪੇ ਦੇਖ ਲੈਣਗੇ। ਉਸ ਨੂੰ ਐਂਬੂਲੈਂਸ ਦੇ ਵਿੱਚ ਬਿਠਾਉਂਦਾ ਹੈ ਅਤੇ ਤੁਰੰਤ ਐਂਬੂਲੈਂਸ ਜਿਹੜੀ ਹੈ ਹਸਪੀਟਲ ਦੇ ਲਈ ਰਵਾਨਾ ਹੋ ਜਾਂਦੀ ਹੈ। ਦੋ ਸੇਵਾਦਾਰ ਅਜੇ ਵੀ ਐਂਬੂਲੈਂਸ ਦੇ ਵਿੱਚ ਬੈਠੇ ਹਨ, ਕਿਉਂਕਿ ਉਸ ਨੌਜਵਾਨ ਦਾ ਕੋਈ ਵੀ ਕਰੀਬੀ ਜਿਹੜਾ ਹੈ ਉੱਥੇ ਉਸ ਨੌਜਵਾਨ ਦੀ ਮਦਦ ਲਈ ਅੱਗੇ ਨਹੀਂ ਆਇਆ। ਇਸ ਕਰਕੇ ਉਹਨਾਂ ਦੀ ਡਿਊਟੀ ਹੈ, ਕਿਉਂਕਿ ਧੰਨ ਗੁਰੂ ਰਾਮਦਾਸ ਜੀ ਸੱਚੇ ਪਾਤਸ਼ਾਹ ਜੀ ਦੇ ਦਰ ਤੇ ਉਹ ਸੇਵਾਦਾਰ ਦੀ ਡਿਊਟੀ ਕਰਦੇ ਹਨ। ਹਰ ਸੰਗਤ ਉਹਨਾਂ ਦੀ ਜ਼ਿੰਮੇਵਾਰੀ ਹੈ ਅਤੇ ਜੇ ਕੋਈ ਇਸ ਤਰ੍ਹਾਂ ਦੇ ਦਰਦ ਦੇ ਵਿੱਚ ਹੈ, ਜੇ ਕਿਸੇ ਨੂੰ ਐਮਰਜੈਂਸੀ ਹੈ, ਤਾਂ ਉਹਨਾਂ ਦਾ ਫਰਜ਼ ਬਣਦਾ ਹੈ ਵੀ ਜਾ ਕੇ ਉੱਥੇ ਹਸਪਤਾਲ ਦੇ ਵਿੱਚ ਹਸਪਤਾਲ ਤੱਕ ਉਹਨਾਂ ਨੂੰ ਛੱਡ ਕੇ ਆਉਣ।
ਅਤੇ ਉਸ ਦਾ ਇਲਾਜ ਕਰਾਉਣ, ਉਸ ਦੀ ਐਮਰਜੈਂਸੀ ਜਿਹੜੀ ਹੈ ਉਸ ਨੂੰ ਦੂਰ ਕਰਨ। ਤੁਰੰਤ ਹਸਪਤਾਲ ਜਿਹੜੀ ਹੈ ਐਂਬੂਲੈਂਸ ਪਹੁੰਚ ਚੁੱਕੀ ਹੈ। ਐਂਬੂਲੈਂਸ ਤੋਂ ਉਸ ਨੌਜਵਾਨ ਨੂੰ ਥੱਲੇ ਉਤਾਰਿਆ ਜਾਂਦਾ ਹੈ। ਉਸ ਨੂੰ ਐਮਰਜੈਂਸੀ ਵਾਰਡ ਦੇ ਵਿੱਚ ਲਿਜਾਇਆ ਗਿਆ ਹੈ। ਐਮਰਜੈਂਸੀ ਵਾਰਡ ਦੇ ਵਿੱਚ ਪਹਿਲਾਂ ਹੀ ਇਸ ਤਰ੍ਹਾਂ ਦੇ 3-4 ਕੇਸ ਚੱਲ ਰਹੇ ਹਨ, ਇੱਕ ਦੋ ਐਕਸੀਡੈਂਟ ਹੋਏ ਹਨ ਅਤੇ ਬਾਕੀਆਂ ਦੀ ਵੀ ਕੋਈ ਐਮਰਜੈਂਸੀ ਹੈ। ਸਾਰਾ ਡਾਕਟਰਾਂ ਦਾ ਸਟਾਫ ਜਿਹੜਾ ਹੈ ਉਧਰ ਵਿਅਸਤ ਹੈ। ਕੋਈ ਵੀ ਡਾਕਟਰ ਜਿਹੜਾ ਹੈ ਇਸ ਨੂੰ ਦੇਖਣ ਦੇ ਲਈ ਇੱਕ ਵਾਰ ਫ੍ਰੀ ਨਹੀਂ ਹੈ। ਇੱਕ ਵਾਰ ਇਸ ਦਾ ਇਲਾਜ ਕਰਨ ਲਈ ਕੋਈ ਵੀ ਡਾਕਟਰ ਉੱਥੇ ਮੌਜੂਦ ਨਹੀਂ ਹੈ। ਲੇਕਿਨ ਉੱਥੇ ਗਾਇਨੀ ਡਾਕਟਰ ਰਮਨਦੀਪ ਕੌਰ ਮੌਜੂਦ ਸੀ। ਉਸਨੇ ਇੱਕ ਵਾਰ ਫਸਟ ਏਡ ਦੇਣੀ ਸ਼ੁਰੂ ਕਰ ਦਿੱਤੀ ਵੀ ਜਿੰਨਾ ਚਿਰ ਬਾਕੀ ਡਾਕਟਰ ਨਹੀਂ ਆਉਂਦੇ ਕੋਈ ਗੱਲ ਨਹੀਂ ਹੈ, ਮੈਂ ਇਸ ਮਰੀਜ਼ ਦਾ ਧਿਆਨ ਰੱਖ ਲੈਂਦੀ ਹਾਂ। ਉੱਥੇ ਨੇੜੇ ਹੀ ਮੌਜੂਦ ਸੀ ਅਤੇ ਤੁਰੰਤ ਉਸ ਨੌਜਵਾਨ ਜਸਪ੍ਰੀਤ ਸਿੰਘ ਦਾ ਇਲਾਜ ਕਰਨ ਲੱਗਦੀ ਹੈ। ਉਸ ਨੌਜਵਾਨ ਜਸਪ੍ਰੀਤ ਸਿੰਘ ਨੂੰ ਫਸਟ ਏਡ ਦੇ ਰਹੀ ਹੈ, ਸਮਝਣ ਦੀ ਕੋਸ਼ਿਸ਼ ਕਰ ਰਹੀ ਹੈ ਆਖਿਰਕਾਰ ਇਸ ਨੂੰ ਹੋਇਆ ਕੀ ਹੈ। ਇਸ ਦਾ ਢਿੱਡ ਵੱਡਾ ਹੈ ਅਤੇ ਢਿੱਡ ਦੇ ਵਿੱਚੋਂ ਇਸ ਤਰ੍ਹਾਂ ਇਸ ਤੇ ਪੇਨ ਹੋ ਰਹੀ ਹੈ, ਦਰਦ ਹੋ ਰਿਹਾ ਹੈ, ਜਿਵੇਂ ਕਿ ਅਜੇ ਹੀ ਇਸ ਤੇ ਬੱਚਾ ਹੋਣ ਵਾਲਾ ਹੋਵੇ। ਲੇਕਿਨ ਉਸ ਦੀਆਂ ਦਾੜੀਆਂ ਮੁੱਛਾਂ ਦੇਖ ਕੇ ਇੱਕ ਵਾਰ ਟਲ ਜਾਂਦੀ ਹੈ, ਨਹੀਂ ਨਹੀਂ, ਇਹ ਮੇਰਾ ਵਹਿਮ ਹੈ, ਇੱਥੇ ਜ਼ਰੂਰ ਕੋਈ ਨਾ ਕੋਈ ਹੋਰ ਬਿਮਾਰੀ ਹੋ ਰਹੀ ਹੈ, ਕਿਉਂਕਿ ਉਸਨੇ ਆਪਣੀ ਸਾਰੀ ਉਮਰ ਦੇ ਵਿੱਚ ਅਜਿਹਾ ਕੇਸ ਨਹੀਂ ਦੇਖਿਆ ਸੀ। ਉੱਥੇ ਜਿਵੇਂ ਜਿਵੇਂ ਉਸ ਦਾ ਇਲਾਜ ਕਰਨ ਦੀ ਕੋਸ਼ਿਸ਼ ਕਰ ਰਹੀ ਹੈ, ਉਸ ਦਾ ਇੱਕ ਵਾਰ ਤਾਂ ਮਨ ਕੀਤਾ ਹੈ ਵੀ ਇਸ ਦਾ ਅਲਟਰਾਸਾਊਂਡ ਕਰਾ ਕੇ ਦੇਖੀਏ ਕਿ ਸੱਚਮੁੱਚ ਤਾਂ ਇਸ ਤੇ ਅਜਿਹਾ ਪੇਨ ਸਿਰਫ ਬੱਚੇ ਕਰਕੇ ਤਾਂ ਨਹੀਂ ਹੋ ਰਿਹਾ। ਲੇਕਿਨ ਟਲ ਜਾਂਦੀ ਹੈ, ਮੇਰਾ ਸਿਰਫ ਵਹਿਮ ਹੋਵੇਗਾ। ਅਜੇ ਸੋਚ ਹੀ ਰਹੀ ਸੀ, ਇੰਨੇ ਵਿੱਚ ਬਾਕੀ ਡਾਕਟਰ ਜਿਹੜੇ ਹਨ ਉਹ ਬਾਕੀ ਐਮਰਜੈਂਸੀ ਰੂਮ ਦੇ ਵਿੱਚੋਂ ਉਸ ਰੂਮ ਦੇ ਵਿੱਚ ਆ ਗਏ ਹਨ। ਸਾਹਮਣੇ ਨੌਜਵਾਨ ਜਸਪ੍ਰੀਤ ਸਿੰਘ ਦਰਦ ਦੇ ਨਾਲ ਤੜਪ ਰਿਹਾ ਹੈ। ਉਹ ਸਮਝਣ ਦੀ ਕੋਸ਼ਿਸ਼ ਕਰ ਰਹੇ ਹਨ ਆਖਿਰਕਾਰ ਇਸ ਨੂੰ ਹੋਇਆ ਕੀ ਹੈ, ਕਿਹੜੀ ਬਿਮਾਰੀ ਚਿੰਬੜ ਗਈ ਹੈ। ਇੱਕਦਮ ਉਹਨਾਂ ਦੇ ਕੁਝ ਵੀ ਸਮਝ ਨਹੀਂ ਆ ਰਿਹਾ। ਸਾਰੇ ਹੈਰਾਨ ਹਨ, ਹੱਕੇ ਬੱਕੇ ਹਨ ਵੀ ਆਖਿਰਕਾਰ ਇਸ ਨੌਜਵਾਨ ਨੂੰ ਹੋਇਆ ਤਾਂ ਹੋਇਆ ਕੀ ਹੈ। ਲੇਕਿਨ ਰਮਨਦੀਪ ਕੌਰ ਜੋ ਕਿ ਸਾਰਾ ਕੁਝ ਦੇਖ ਰਹੀ ਸੀ, ਹੁਣ ਸਮਝ ਚੁੱਕੀ ਹੈ ਵੀ ਇਹ ਕੇਸ ਜਿਹੜਾ ਹੈ ਇਹ ਕਾਮਨ ਨਹੀਂ ਹੈ, ਜ਼ਰੂਰ ਇਸ ਦੀ ਜਾਂਚ ਕਰਨੀ ਚਾਹੀਦੀ ਹੈ। ਬਾਕੀਆਂ ਨੂੰ ਸਾਈਡ ਕਰਦੀ ਹੈ ਵੀ ਮੈਂ ਇਸ ਦਾ ਅਲਟਰਾਸਾਊਂਡ ਕਰਾ ਕੇ ਦੇਖਣਾ ਚਾਹੁੰਦੀ ਹਾਂ। ਬਾਕੀ ਇੱਕ ਵਾਰ ਤਾਂ ਮਨਾ ਕਰਦੇ ਹਨ ਵੀ ਮੈਡਮ ਇੱਥੇ ਜ਼ਰੂਰ ਕੁਝ ਨਾ ਕੁਝ ਹੋਰ ਬਿਮਾਰੀ ਹੈ, ਤੁਸੀਂ ਔਰਤਾਂ ਦੇ ਡਾਕਟਰ ਹੋ, ਇੱਥੇ ਕੀ ਕਰ ਰਹੇ ਹੋ, ਆਪਣੇ ਵਾਰਡ ਦੇ ਵਿੱਚ ਜਾਓ, ਆਪਣੇ ਰੂਮ ਦੇ ਵਿੱਚ ਬੈਠੋ। ਲੇਕਿਨ ਰਮਨਦੀਪ ਕੌਰ ਪਿੱਛੇ ਨਹੀਂ ਹਟਦੀ। ਜਿਵੇਂ ਹੀ ਅਲਟਰਾਸਾਊਂਡ ਕਰਾਇਆ ਹੈ, ਸਾਹਮਣੇ ਜੋ ਰਿਪੋਰਟ ਆਈ ਹੈ ਉਹ ਦੇਖ ਕੇ ਡਾਕਟਰ ਵੀ ਹੱਕੇ ਬੱਕੇ ਰਹਿ ਗਏ ਹਨ, ਉਹਨਾਂ ਦੇ ਵੀ ਹੋਸ਼ ਉੱਡ ਗਏ ਹਨ। ਇੱਕ ਦੋ ਤਾਂ ਬੇਹੋਸ਼ ਹੁੰਦੇ ਬਚੇ ਹਨ। ਉਸ ਰਿਪੋਰਟ ਦੇ ਵਿੱਚ ਉਹ ਨੌਜਵਾਨ ਸਾਫ਼-ਸਾਫ਼ ਗਰਭਵਤੀ ਸੀ, ਉਸ ਤੇ ਬੱਚਾ ਹੋਣ ਵਾਲਾ ਸੀ। ਡਾਕਟਰ ਹੈਰਾਨ ਹਨ, ਉਹ ਦਾੜੀਆਂ ਮੁੱਛਾਂ ਵਾਲਾ ਨੌਜਵਾਨ ਆਖਿਰਕਾਰ ਐਵੇਂ ਕਿਵੇਂ ਹੋ ਗਿਆ? ਆ ਤਾਂ ਉਹਨਾਂ ਨੇ ਆਪਣੀ ਸਾਰੀ ਉਮਰ ਦੇ ਵਿੱਚ ਦੇਖਿਆ ਨਾ ਕਦੇ ਸੁਣਿਆ ਸੀ ਅਜਿਹਾ ਮੈਡੀਕਲ ਚਮਤਕਾਰ।
ਜੋ ਕਿ ਸ਼ਾਇਦ ਉਹਨਾਂ ਦੀਆਂ ਅੱਖਾਂ ਦੇ ਸਾਹਮਣੇ ਵਾਪਰ ਰਿਹਾ ਸੀ, ਜਿਸ ਨੂੰ ਸ਼ਾਇਦ ਉਹ ਦੇਖ ਕੇ ਬਿਲਕੁਲ ਹੈਰਾਨ ਗਏ ਹਨ ਕਿ ਇਹ ਅਲਟਰਾਸਾਊਂਡ ਗਲਤ ਸੀ ਜਾਂ ਕਿਸੇ ਹੋਰ ਦਾ ਅਲਟਰਾਸਾਊਂਡ ਆ ਗਿਆ ਹੈ। ਉਹਨਾਂ ਨੂੰ ਵਹਿਮ ਪੈ ਗਿਆ ਹੈ। ਇੱਕਦਮ ਉਹਨਾਂ ਦੇ ਦਿਮਾਗ ਦੀਆਂ ਚੱਕਰੀਆਂ ਘੁੰਮਣੀਆਂ ਸ਼ੁਰੂ ਹੋ ਗਈਆਂ ਹਨ, ਲੇਕਿਨ ਅਜੇ ਇਸ ਤੇ ਵਿਚਾਰ ਹੀ ਕਰ ਰਹੇ ਸਨ ਵੀ ਦੁਬਾਰਾ ਅਲਟਰਾਸਾਊਂਡ ਕਰਾ ਕੇ ਦੇਖਿਆ ਜਾਵੇ, ਇਹ ਜਿਹੜਾ ਗਲਤ ਹੈ। ਲੇਕਿਨ ਅਚਾਨਕ ਅਜਿਹਾ ਕੰਮ ਹੋ ਗਿਆ ਹੈ, ਉੱਥੇ ਸੱਚਮੁੱਚ ਅਜਿਹਾ ਭਾਣਾ ਵਾਪਰ ਗਿਆ ਹੈ ਜਿਸ ਨੂੰ ਦੇਖ ਕੇ ਡਾਕਟਰ ਵੀ ਹੈਰਾਨ ਸਨ, ਸੇਵਾਦਾਰ ਵੀ ਹੱਕੇ ਬੱਕੇ ਰਹਿ ਗਏ ਹਨ ਕਿ ਉਸ ਨੌਜਵਾਨ ਨੇ ਸੱਚਮੁੱਚ ਕਿਸੇ ਬੱਚੇ ਨੂੰ ਜਨਮ ਦਿੱਤਾ ਜਾਂ ਫਿਰ ਇਹ ਜਿਹੜਾ ਹੈ ਅਲਟਰਾਸਾਊਂਡ ਗਲਤ ਸੀ ਜਾਂ ਇੱਥੇ ਕੋਈ ਚਮਤਕਾਰ ਵਾਪਰਿਆ ਹੈ। ਉਸ ਬੱਚੇ ਦੀ ਕਿਲਕਾਰੀਆਂ ਜਿਵੇਂ ਸਾਰਿਆਂ ਨੇ ਸੁਣੀਆਂ ਹਨ, ਸਾਰੇ ਹੈਰਾਨ ਹੋ ਗਏ ਹਨ, ਕੱਲੇ ਕੱਲੇ ਦੇ ਹੋਸ਼ ਉੱਡ ਗਏ ਹਨ। ਆਖਿਰਕਾਰ ਐਵੇਂ ਕਿਵੇਂ ਹੋ ਸਕਦਾ ਹੈ? ਕੌਣ ਸੀ ਇਹ ਨੌਜਵਾਨ ਅਤੇ ਇਸ ਹਾਲਾਤ ਦੇ ਵਿੱਚ Darbar Sahib ਕਿਉਂ ਆਇਆ ਸੀ? ਆਖਿਰਕਾਰ ਕਿਵੇਂ ਇਸਨੇ ਬੱਚੇ ਨੂੰ ਜਨਮ ਦਿੱਤਾ ਜਾਂ ਫਿਰ ਨਹੀਂ? ਹਾਂਜੀ, ਬਣੇ ਰਹੋ ਜੀ video ਦੇ ਅੰਤ ਤੱਕ, ਕੱਲੀ ਕੱਲੀ ਗੱਲ ਤੋਂ ਤੁਹਾਨੂੰ ਜਾਣੂ ਕਰਾਵਾਂਗੇ। ਹਾਂਜੀ, ਇਹ ਨੌਜਵਾਨ ਜਸਪ੍ਰੀਤ ਸਿੰਘ, ਉਸਦੇ ਪਿਤਾ ਸਰਦਾਰ ਮਨਜੀਤ ਸਿੰਘ ਇੱਕ ਸਖਤ ਮਰਦ ਸਨ। ਉਹਨਾਂ ਲਈ ਜੀਵਨ ਦਾ ਮਤਲਬ ਸੀ ਅਣਖ, ਤਾਕਤ ਅਤੇ ਜ਼ਮੀਨ ਦੀ ਰਾਖੀ। ਜਸਪ੍ਰੀਤ ਉਹਨਾਂ ਦਾ ਇਕਲੌਤਾ ਪੁੱਤਰ ਸੀ ਅਤੇ ਉਹਨਾਂ ਨੇ ਉਸ ਨੂੰ ਬਚਪਨ ਤੋਂ ਹੀ ਪਹਿਲਵਾਨ ਬਣਾਉਣ ਦਾ ਸੁਪਨਾ ਦੇਖਿਆ ਸੀ। ਉਹ ਉਸ ਨੂੰ ਰੋਜ਼ ਤੜਕੇ 4 ਵਜੇ ਉਠਾਉਂਦੇ, ਖੇਤਾਂ ਦੀ ਗਿੱਲੀ ਮਿੱਟੀ ਦੇ ਵਿੱਚ ਕਸਰਤ ਕਰਾਉਂਦੇ ਅਤੇ ਕਹਿੰਦੇ, ਜਸਪ੍ਰੀਤ, ਤੇਰੇ ਸਰੀਰ ਦੇ ਵਿੱਚ ਲੋਹਾ ਹੋਣਾ ਚਾਹੀਦਾ ਹੈ, ਮੇਰੀ ਮਰਦਾਨਗੀ ਤੇਰੀ ਦਸਤਾਰ ਤੋਂ ਝਲਕਣੀ ਚਾਹੀਦੀ ਹੈ। ਜਸਪ੍ਰੀਤ ਇਹ ਸਭ ਕਰਦਾ, ਪਰ ਉਸ ਨੂੰ ਅੰਦਰੋਂ ਅੰਦਰ ਹਮੇਸ਼ਾ ਮਹਿਸੂਸ ਹੁੰਦਾ ਵੀ ਉਹ ਇੱਕ ਝੂਠੀ ਤਸਵੀਰ ਪੇਸ਼ ਕਰ ਰਿਹਾ ਹੈ। ਜਦੋਂ ਉਹ ਅਖਾੜੇ ਦੇ ਵਿੱਚ ਗੁੱਟ ਫੜਦਾ ਤਾਂ ਉਸ ਨੂੰ ਤਾਕਤ ਦੀ ਬਜਾਏ ਡਰ ਮਹਿਸੂਸ ਹੁੰਦਾ ਵੀ ਕਿਤੇ ਉਸ ਦੇ ਵਿਰੋਧੀ ਨੂੰ ਉਸ ਦੇ ਅੰਦਰਲੀ ਨਾਜ਼ੁਕਤਾ ਦਾ ਪਤਾ ਨਾ ਲੱਗ ਜਾਵੇ। ਉਹ ਆਪਣੀ ਹਰ ਗੱਲ ਨੂੰ ਸਖਤ ਬਣਾ ਕੇ ਬੋਲਦਾ, ਆਪਣੀ ਚਾਲ ਨੂੰ ਤੇਜ਼ ਕਰਦਾ ਤਾਂ ਕਿ ਕੋਈ ਉਸ ਦੇ ਅੰਦਰ ਛੁਪੇ ਨਰਮ ਦਿਲ ਨੂੰ ਦੇਖ ਨਾ ਪਾਵੇ। ਬਚਪਨ ਦੀਆਂ ਛੋਟੀਆਂ-ਛੋਟੀਆਂ ਗੱਲਾਂ ਵੀ ਉਸ ਨੂੰ ਤਸੀਹੇ ਦਿੰਦੀਆਂ। ਜਦੋਂ ਉਸ ਦੇ ਚਚੇਰੇ ਭਰਾ ਖਿਡੌਣੇ ਬੰਦੂਕਾਂ ਨਾਲ ਖੇਡਦੇ ਤਾਂ ਜਸਪ੍ਰੀਤ ਨੂੰ ਲੁਕ ਛੁਪ ਕੇ ਆਪਣੀ ਭੈਣਾਂ ਨਾਲ ਗੁੱਡੀਆਂ ਖੇਡਣਾ ਚੰਗਾ ਲੱਗਦਾ। ਇੱਕ ਵਾਰ ਉਸ ਦੇ ਪਿਤਾ ਨੇ ਉਸ ਨੂੰ ਗੁੱਡੀ ਨਾਲ ਖੇਡਦੇ ਦੇਖ ਲਿਆ। ਸਰਦਾਰ ਮਨਜੀਤ ਸਿੰਘ ਗਰਜਦੇ ਹੋਏ ਬੋਲੇ, ਇਹ ਕੀ ਹੈ ਜਸਪ੍ਰੀਤ? ਉਹ ਮੇਰੇ ਪੁੱਤਰ, ਇਹ ਕੁੜੀਆਂ ਵਾਲੇ ਖਿਡੌਣੇ, ਤੂੰ ਸ਼ਰਮਿੰਦਾ ਨਹੀਂ ਹੁੰਦਾ? ਇਹਨਾਂ ਨੂੰ ਅੱਗ ਲਗਾ ਦੇ। ਉਹ ਮਰਦਾਂ ਦਾ ਕੰਮ ਤਾਕਤ ਦਿਖਾਉਣਾ ਹੈ, ਨਾ ਕਿ ਇਹ ਕੁੜੀਆਂ ਵਾਲੇ ਖੇਡ ਖੇਡਣਾ। ਉਸ ਦਿਨ ਉਸਦੇ ਪਿਤਾ ਨੇ ਉਹ ਗੁੱਡੀ ਤੋੜ ਦਿੱਤੀ, ਪਰ ਉਸ ਨੂੰ ਨਹੀਂ ਪਤਾ ਸੀ ਵੀ ਉਸਨੇ ਸਿਰਫ ਇੱਕ ਖਿਡੌਣਾ ਨਹੀਂ, ਸਗੋਂ ਜਸਪ੍ਰੀਤ ਦੇ ਅੰਦਰੋਂ ਸੱਚੀ ਖੁਸ਼ੀ ਦਾ ਇੱਕ ਹਿੱਸਾ ਤੋੜ ਦਿੱਤਾ ਹੈ। ਜਸਪ੍ਰੀਤ ਨੇ ਉਸੇ ਪਲ ਆਪਣੇ ਅੰਦਰ ਇੱਕ ਵਾਅਦਾ ਕੀਤਾ ਕਿ ਉਹ ਕਦੇ ਕਿਸੇ ਨੂੰ, ਖਾਸ ਕਰ ਆਪਣੇ ਪਿਤਾ ਨੂੰ, ਆਪਣਾ ਅਸਲੀ ਰੰਗ ਦਿਖਾਵੇਗਾ ਨਹੀਂ। ਉਹ ਸੱਚ ਨੂੰ ਇੱਕ ਡੂੰਘੀ ਖਾਈ ਦੇ ਵਿੱਚ ਦਫਨ ਕਰ ਦੇਵੇਗਾ, ਜਿੱਥੇ ਕੋਈ ਵੀ ਉਸ ਨੂੰ ਲੱਭ ਨਾ ਸਕੇ। ਜਸਪ੍ਰੀਤ ਦੀ ਮਾਂ ਬੀਬੀ ਸੁਖਦੇਵ ਕੌਰ, ਉਹ ਇੱਕੋ ਇੱਕ ਰੂਹ ਸੀ ਜੋ ਇਹ ਸੱਚ ਨੂੰ ਜਾਣਦੀ ਸੀ। ਇਹ ਉਹ ਭੇਤ ਸੀ ਜੋ ਬੀਬੀ ਜੀ ਨੇ ਡਾਕਟਰ ਦੀ ਚੁੱਪ ਵਿੱਚ ਸੁਣ ਲਿਆ ਸੀ। ਜਦੋਂ ਜਸਪ੍ਰੀਤ ਸਿਰਫ 6 ਮਹੀਨੇ ਦਾ ਸੀ, ਡਾਕਟਰ ਨੇ ਕਿਹਾ ਸੀ ਵੀ ਉਸਦੇ ਸਰੀਰ ਦੀ ਰਚਨਾ ਬੜੀ ਅਨੋਖੀ ਹੈ ਅਤੇ ਸਮੇਂ ਨਾਲ ਪਤਾ ਲੱਗੇਗਾ ਵੀ ਇਹ ਰਚਨਾ ਉਸ ਨੂੰ ਕਿਹੜਾ ਰੂਪ ਦੇਵੇਗੀ। ਇੱਕ ਵਾਰ ਕੁਝ ਵੀ ਕਹਿਣਾ ਮੁਸ਼ਕਲ ਹੈ। ਪਿਤਾ ਦੀ ਅਣਖ ਤੇ ਡਰੋਂ ਮਾਂ ਨੇ ਉਹ ਸੱਚ ਦਬਾ ਲਿਆ। ਹਰ ਰਾਤ ਜਸਪ੍ਰੀਤ ਜਦੋਂ ਕਮਰੇ ਵਿੱਚ ਇਕੱਲਾ ਹੁੰਦਾ ਤਾਂ ਉਹ ਕੰਬਦੇ ਹੋਏ ਹੱਥਾਂ ਨਾਲ ਆਪਣੇ ਸਰੀਰ ਨੂੰ ਛੂੰਹਦਾ, ਉਹ ਆਪਣੇ ਸਰੀਰ ਵਿੱਚੋਂ ਕਿਸੇ ਹੋਰ ਰੂਹ ਦੇ ਹੋਣ ਦਾ ਅਹਿਸਾਸ ਕਰਦਾ ਸੀ। ਜਦੋਂ ਉਹ ਬੇਵਸ ਹੋ ਕੇ ਰੋਂਦਾ ਤਾਂ ਉਸ ਦੇ ਹੰਝੂ ਉਸ ਦੀ ਨਰਮ ਚਮੜੀ ਤੇ ਡਿੱਗਦੇ, ਜੋ ਕਿ ਗੱਭਰੂ ਦੇ ਨਹੀਂ ਸਗੋਂ ਇੱਕ ਸ਼ਾਂਤ ਰੂਹ ਦੇ ਹੁੰਦੇ। ਮਾਂ ਦਰਵਾਜ਼ੇ ਦੇ ਬਾਹਰ ਖੜੀ ਹੁੰਦੀ, ਉਸ ਦੇ ਕਮਰੇ ਦੀ ਕੁੰਡੀ ਨੂੰ ਆਪਣੇ ਹੱਥਾਂ ਨਾਲ ਛੂੰਹਦੀ ਅਤੇ ਚੁੱਪਚਾਪ ਅਰਦਾਸ ਕਰਦੀ, ਦਾਤਾ, ਮੇਰੇ ਪੁੱਤਰ ਨੂੰ ਬਚਾ ਲੈ। ਇਸ ਦੇ ਭੇਦ ਨੂੰ ਸਿਰਫ ਤੂੰ ਹੀ ਖਤਮ ਕਰ ਸਕਦਾ ਹੈ। ਜੇ ਇਸ ਨੂੰ ਕੋਈ ਰੂਪ ਦੇਣਾ ਹੈ ਤਾਂ ਇਸ ਨੂੰ ਸਿਰਫ ਤੇਰਾ ਸਿੱਖ ਬਣਾ ਲੈ। ਮਾਂ ਜਾਣਦੀ ਸੀ ਕਿ ਇਹ ਦੁੱਖ ਉਸ ਦੇ ਪੁੱਤਰ ਨੂੰ ਜਾਂ ਤਾਂ ਅੰਦਰੋਂ ਮਜ਼ਬੂਤ ਕਰ ਦੇਵੇਗਾ ਜਾਂ ਪੂਰੀ ਤਰ੍ਹਾਂ ਤੋੜ ਸਕਦਾ ਹੈ। ਜ਼ਿੰਦਗੀ ਦੇ ਇਸ ਗੂੜ੍ਹੇ ਹਨੇਰੇ ਦੇ ਵਿੱਚ ਰੂਪੀ ਕੌਰ ਇੱਕ ਠੰਡੀ ਚਾਨਣ ਦੀ ਕਿਰਨ ਵਾਂਗ ਆਈ। ਉਹਨਾਂ ਦੀ ਮੁਲਾਕਾਤ ਗੁਰਦੁਆਰੇ ਦੇ ਵਿੱਚ ਕਾਰ ਸੇਵਾ ਦੌਰਾਨ ਹੋਈ। ਜਿੱਥੇ ਬਾਕੀ ਕੁੜੀਆਂ ਜਸਪ੍ਰੀਤ ਦੀ ਮਰਦਾਨਗੀ ਅਤੇ ਖਾਮੋਸ਼ ਸੁਭਾਅ ਤੋਂ ਪ੍ਰਭਾਵਿਤ ਹੁੰਦੀਆਂ, ਉੱਥੇ ਰੂਪੀ ਨੇ ਉਸ ਦੀਆਂ ਅੱਖਾਂ ਦੇ ਵਿੱਚ ਇੱਕ ਅਜੀਬ ਜਿਹਾ ਖਾਲੀਪਨ ਦੇਖਿਆ। ਰੂਪੀ ਨੇ ਉਸ ਨੂੰ ਪਹਿਲੀ ਵਾਰ ਉਦੋਂ ਬੁਲਾਇਆ ਜਦੋਂ ਉਹ ਲੰਗਰ ਦੇ ਵਿੱਚ ਚੁੱਪਚਾਪ ਇੱਕ ਪਾਸੇ ਬੈਠਾ ਸੀ। ਉਹ ਇੱਕ ਆਧੁਨਿਕ ਸੋਚ ਵਾਲੀ ਕੁੜੀ ਸੀ ਜਿਸ ਨੇ ਦੁਨੀਆ ਦੇ ਸਾਰੇ ਰੰਗ ਦੇਖੇ ਸਨ। ਰੂਪੀ ਬੋਲੀ, ਜਸਪ੍ਰੀਤ, ਮੇਰੀ ਗੱਲ ਸੁਣੋ, ਤੁਸੀਂ ਹਮੇਸ਼ਾ ਇੰਨੇ ਭਾਰੀ ਕਿਉਂ ਰਹਿੰਦੇ ਹੋ? ਜਦੋਂ ਤੁਸੀਂ ਹੱਸਦੇ ਹੋ ਤਾਂ ਤੁਹਾਡੀ ਆਵਾਜ਼ ਦੇ ਵਿੱਚ ਵੀ ਡਰ ਹੁੰਦਾ ਹੈ ਕਿ ਤੁਸੀਂ ਕਿਸੇ ਗੱਲ ਤੋਂ ਡਰਦੇ ਹੋ ਜਾਂ ਕੋਈ ਗੱਲ ਲੁਕਾ ਰਹੇ ਹੋ। ਜਸਪ੍ਰੀਤ ਹੈਰਾਨ ਰਹਿ ਗਿਆ। ਪਹਿਲੀ ਵਾਰ ਕਿਸੇ ਨੇ ਉਸ ਦੇ ਬਾਹਰੀ ਭੇਸ ਨੂੰ ਨਹੀਂ, ਸਗੋਂ ਉਸ ਦੀ ਅੰਦਰੂਨੀ ਹਾਲਾਤ ਨੂੰ ਪਛਾਣਿਆ ਸੀ। ਉਹ ਚੁੱਪ ਰਿਹਾ, ਪਰ ਉਸ ਦੀ ਚੁੱਪ ਦੇ ਵਿੱਚ ਰੂਪੀ ਨੂੰ ਜਵਾਬ ਮਿਲ ਗਿਆ। ਉਹਨਾਂ ਦਾ ਪਿਆਰ ਅਗਲੇ ਕੁਝ ਮਹੀਨਿਆਂ ਤੱਕ ਚੁੱਪ ਅਤੇ ਡੂੰਘਾ ਰਿਹਾ। ਜਸਪ੍ਰੀਤ ਹਮੇਸ਼ਾ ਰੂਪੀ ਤੋਂ ਇੱਕ ਸੁਰੱਖਿਅਤ ਦੂਰੀ ਬਣਾ ਕੇ ਰਹਿੰਦਾ ਅਤੇ ਉਹ ਉਸ ਦਾ ਹੱਥ ਤੱਕ ਨਹੀਂ ਫੜਦਾ ਸੀ, ਨਾ ਹੀ ਉਸ ਦੀਆਂ ਅੱਖਾਂ ਦੇ ਵਿੱਚ ਲੰਬੇ ਸਮੇਂ ਲਈ ਦੇਖਦਾ। ਇੱਕ ਸ਼ਾਮ ਉਹ ਨਹਿਰ ਦੇ ਕੰਢੇ ਬੈਠੇ ਸਨ। ਚੰਨ ਦੀ ਰੋਸ਼ਨੀ ਪਾਣੀ ਤੇ ਨੱਚ ਰਹੀ ਸੀ। ਰੂਪੀ ਦੁਖੀ ਹੋ ਕੇ ਬੋਲਦੀ ਹੈ, ਜਸਪ੍ਰੀਤ, ਮੈਂ ਤੇਰੇ ਨਾਲ ਵਿਆਹ ਕਰਨਾ ਚਾਹੁੰਦੀ ਹਾਂ। ਮੇਰੇ ਮਾਂ-ਬਾਪ ਮੰਨ ਜਾਣਗੇ। ਮੈਨੂੰ ਦੱਸ ਭਲਾ ਤੂੰ ਕਿਉਂ ਨਹੀਂ ਕਰਨਾ ਚਾਹੁੰਦਾ? ਕੀ ਮੈਂ ਸੋਹਣੀ ਨਹੀਂ ਹਾਂ? ਕੀ ਮੈਂ ਚੰਗੀ ਨਹੀਂ? ਜਸਪ੍ਰੀਤ ਹੌਲੀ ਆਵਾਜ਼ ਵਿੱਚ ਬੋਲਦਾ ਹੈ, ਤੂੰ ਇੱਕ ਫੁੱਲ ਵਾਂਗ ਹੈ ਰੂਪੀ, ਅਤੇ ਮੈਂ ਇੱਕ ਦਲਦਲ ਵਾਂਗ। ਮੇਰੇ ਅੰਦਰ ਇੱਕ ਅਜਿਹਾ ਸੱਚ ਹੈ ਜੋ ਤੇਰੀ ਸਾਰੀ ਸੁੰਦਰਤਾ ਨੂੰ ਖਿੱਚ ਕੇ ਡੁਬੋ ਦੇਵੇਗਾ। ਮੈਂ ਤੈਨੂੰ ਇਹ ਦਰਦ ਦਾ ਹਿੱਸਾ ਨਹੀਂ ਬਣਾ ਸਕਦਾ। ਸਾਡੇ ਪਿਆਰ ਨੂੰ ਕੋਈ ਨਾਮ ਨਹੀਂ ਮਿਲ ਸਕਦਾ। ਮੇਰੀ ਜ਼ਿੰਦਗੀ ਇੱਕ ਅਧੂਰਾ ਗੀਤ ਹੈ, ਤੂੰ ਇੱਕ ਪੂਰਾ ਗੀਤ ਲੱਭ। ਮੇਰੀ ਹਕੀਕਤ ਉਹ ਸਾਡੇ ਪਿਆਰ ਦਾ ਅੰਤ ਹੈ। ਰੂਪੀ ਨੇ ਉਸ ਨੂੰ ਜਾਣ ਨਹੀਂ ਦਿੱਤਾ। ਉਸਨੇ ਰੁਮਾਲ ਕੱਢ ਕੇ ਉਸ ਦੀਆਂ ਅੱਖਾਂ ਦੇ ਹੰਝੂ ਪੂੰਝੇ। ਉਸਨੇ ਕਿਹਾ, ਮੈਂ ਤੇਰੀ ਅਧੂਰੀ ਜ਼ਿੰਦਗੀ ਨੂੰ ਵੀ ਪੂਰਾ ਕਰਨ ਲਈ ਤਿਆਰ ਹਾਂ, ਪਰ ਜੇ ਤੂੰ ਮੇਰੇ ਤੋਂ ਦੂਰ ਜਾਣਾ ਚਾਹੁੰਦਾ ਹੈ ਤਾਂ ਸਿਰਫ ਇੱਕ ਸ਼ਰਤ ਹੈ ਵੀ ਤੂੰ ਪਹਿਲਾਂ ਗੁਰੂ ਦੇ ਦਰ ਤੇ ਜਾ ਕੇ ਆਪਣਾ ਅੰਤ ਲੱਭ, ਉਸ ਸ਼ਕਤੀ ਨੂੰ ਮਿਲ ਜਿਸ ਨੇ ਤੈਨੂੰ ਅਨੋਖਾ ਰੂਪ ਦਿੱਤਾ ਹੈ। ਜਸਪ੍ਰੀਤ ਨੇ ਮਜਬੂਰੀ ਦੇ ਵਿੱਚ ਗੁਰੂ ਦਰ ਤੇ ਜਾਣ ਦਾ ਵਾਅਦਾ ਕੀਤਾ। ਇਹ ਵਾਅਦਾ ਉਸ ਨੂੰ ਪਤਾ ਨਹੀਂ ਸੀ ਵੀ ਉਸ ਦੀ ਮੌਤ ਦਾ ਨਹੀਂ, ਸਗੋਂ ਉਸ ਦੀ ਮਹਾਨ ਜ਼ਿੰਦਗੀ ਦਾ ਆਗਾਜ਼ ਸੀ। ਰੂਪੀ ਨਾਲ ਆਖਰੀ ਗੱਲਬਾਤ ਤੋਂ ਬਾਅਦ ਜਸਪ੍ਰੀਤ ਦੇ ਸਰੀਰ ਨੇ ਉਸ ਨਾਲ ਬਗਾਵਤ ਕਰ ਦਿੱਤੀ। ਇਹ ਉਹ ਪਲ ਸੀ ਜਦੋਂ ਉਸ ਦੇ ਅੰਦਰ ਲੁਕਿਆ ਹੋਇਆ ਭੇਦ ਬਾਹਰੀ ਦੁਨੀਆ ਵਿੱਚ ਆਪਣਾ ਪ੍ਰਭਾਵ ਦਿਖਾਉਣ ਲੱਗਾ। ਪਹਿਲਾਂ ਤਾਂ ਉਸ ਨੂੰ ਹਰ ਸਵੇਰੇ ਤੀਵਰ ਮਤਲੀ ਲੱਗਣੀ ਸ਼ੁਰੂ ਹੁੰਦੀ। ਇਹ ਸਿਰਫ ਬਦਹਜ਼ਮੀ ਨਹੀਂ ਸੀ, ਇਹ ਇੱਕ ਅਜਿਹਾ ਦਰਦ ਸੀ ਜੋ ਉਸ ਦੀ ਰੂਹ ਨੂੰ ਕੰਬਾ ਦਿੰਦਾ ਸੀ। ਉਸ ਦੇ ਮਨ ਨੂੰ ਅਜੀਬ ਚੀਜ਼ਾਂ ਖਾਣ ਦੀ ਇੱਛਾ ਹੁੰਦੀ। ਕੱਚੀ ਹਲਦੀ, ਖੇਤ ਦੀ ਨਮੀ ਵਾਲੀ ਮਿੱਟੀ ਦੀ ਮਿੱਠੀ ਖੁਸ਼ਬੂ ਉਸ ਨੂੰ ਚੰਗੀ ਲੱਗਦੀ। ਉਸ ਦੇ ਪਰਿਵਾਰ ਨੂੰ ਲੱਗਿਆ ਕਿ ਸ਼ਾਇਦ ਉਸ ਨੂੰ ਕੋਈ ਅੰਧ ਵਿਸ਼ਵਾਸੀ ਬਿਮਾਰੀ ਹੋ ਗਈ ਹੈ, ਕੋਈ ਭੂਤ ਪ੍ਰੇਤ ਚਿੰਬੜ ਗਿਆ ਹੈ ਜਾਂ ਕਿਸੇ ਨੇ ਕਾਲਾ ਜਾਦੂ ਕਰ ਦਿੱਤਾ ਹੈ। ਇਸ ਤਰ੍ਹਾਂ ਦੇ ਵਹਿਮ ਭਰਮ ਉਸ ਦੇ ਪਰਿਵਾਰ ਵਾਲਿਆਂ ਨੇ ਅਜਮਾਉਣੇ ਸ਼ੁਰੂ ਕਰ ਦਿੱਤੇ। ਜਸਪ੍ਰੀਤ ਦਾ ਪਿਤਾ ਉਸ ਨੂੰ ਦੋ ਵੱਡੇ ਡਾਕਟਰਾਂ ਕੋਲ ਵੀ ਲੈ ਕੇ ਗਿਆ। ਦੋਵਾਂ ਨੇ ਜਸਪ੍ਰੀਤ ਦੇ ਸਰੀਰਕ ਰੂਪ, ਦਾੜ੍ਹੀ, ਮੁੱਛਾਂ ਅਤੇ ਤਾਕਤਵਰ ਕੱਦ ਨੂੰ ਦੇਖਿਆ ਅਤੇ ਸਿਰਫ ਬਦਹਜ਼ਮੀ, ਮੋਟਾਪੇ ਅਤੇ ਕੋਲੇਸਟ੍ਰੋਲ ਦਾ ਇਲਾਜ ਕਰ ਦਿੱਤਾ। ਕੋਈ ਵੀ ਡਾਕਟਰ ਅਲਟਰਾਸਾਊਂਡ ਜਾਂ ਡੂੰਘੀ ਜਾਂਚ ਵੱਲ ਗਿਆ ਹੀ ਨਹੀਂ, ਕਿਉਂਕਿ ਉਹਨਾਂ ਨੂੰ ਇਸ ਗੱਲ ਤੇ ਸ਼ੱਕ ਕਰਨ ਦਾ ਕੋਈ ਕਾਰਨ ਹੀ ਨਹੀਂ ਮਿਲਿਆ ਵੀ ਇੱਕ ਤਕੜਾ ਗੱਭਰੂ ਕਿਸੇ ਹੋਰ ਸਮੱਸਿਆ ਨਾਲ ਵੀ ਜੂਝ ਰਿਹਾ ਹੋਵੇਗਾ। ਜਦੋਂ ਡਾਕਟਰੀ ਇਲਾਜ ਕੰਮ ਨਾ ਆਇਆ ਤਾਂ ਮਾਂ ਨੇ ਉਸ ਨੂੰ ਗੁਪਤ ਰੂਪ ਵਿੱਚ ਪਿੰਡ ਦੇ ਇੱਕ ਬਜ਼ੁਰਗ ਹਕੀਮ ਬਾਬਾ ਕੋਲ ਭੇਜ ਦਿੱਤਾ। ਹਕੀਮ ਬਾਬਾ ਹੈਰਾਨ ਹੋ ਕੇ, "ਓਏ ਗੱਭਰੂਆ, ਤੇਰਾ ਸਰੀਰ ਤਾਂ ਲੋਹੇ ਦਾ ਹੈ, ਪਰ ਤੇਰੇ ਅੰਦਰ ਨਰਮਾਈ ਬਹੁਤ ਹੈ। ਤੇਰੇ ਢਿੱਡ ਦੇ ਵਿੱਚ ਪਾਣੀ ਹੈ ਜਾਂ ਕੋਈ ਛੋਟਾ ਜੀਵ। ਮੇਰੀਆਂ ਜੜੀਆਂ ਬੂਟੀਆਂ ਤੇਰੀ ਮਰਦਾਨਗੀ ਨਹੀਂ ਹਨ, ਪਰ ਤੇਰੀ ਇਹ ਹਾਲਾਤ, ਇਹ ਤਾਂ ਮੈਂ ਕਿਸੇ ਔਰਤ ਵਿੱਚ ਦੇਖੀ ਹੈ। ਮੈਂ ਤੈਨੂੰ ਕੋਈ ਦਵਾਈ ਨਹੀਂ ਦੇ ਸਕਦਾ, ਜਾ ਤੂੰ ਰੱਬ ਦੇ ਹੱਥ ਹੈ।" ਹਕੀਮ ਦਾ ਇਹ ਕਹਿਣਾ ਜਸਪ੍ਰੀਤ ਦੇ ਡਰ ਨੂੰ ਹੋਰ ਹਜ਼ਾਰ ਗੁਣਾ ਵਧਾ ਗਿਆ। ਉਸ ਨੂੰ ਲੱਗਿਆ ਵੀ ਹੁਣ ਉਸ ਦੀ ਮੌਤ ਨੇੜੇ ਆ ਗਈ ਹੈ ਅਤੇ ਇਹ ਦਰਦ ਉਸ ਦੇ ਅੰਦਰਲੀ ਅਣਜਾਣ ਸ਼ਕਤੀ ਦਾ ਆਖਰੀ ਵਾਰ ਹੈ। ਜਸਪ੍ਰੀਤ ਨੇ ਆਪਣੀ ਸਥਿਤੀ ਨੂੰ ਲੁਕਾਉਣ ਦੇ ਲਈ ਹੁਣ ਦੁੱਗਣੇ ਮੋਟੇ ਕੱਪੜੇ ਪਾਣੇ ਸ਼ੁਰੂ ਕਰ ਦਿੱਤੇ। ਉਹ ਸਾਰਾ ਦਿਨ ਢਿੱਡ ਨੂੰ ਕੱਸ ਕੇ ਲਪੇਟੇ ਰੱਖਦਾ ਤਾਂ ਕਿ ਲੋਕਾਂ ਦੀਆਂ ਨਜ਼ਰਾਂ ਉਸ ਦੀ ਵੱਧਦੀ ਤੌਣ ਤੇ ਨਾ ਪੈਣ। ਇੱਕ ਦਿਨ ਦੁਪਹਿਰ ਨੂੰ ਉਹ ਖੇਤਾਂ ਦੇ ਵਿੱਚ ਇਕੱਲਾ ਬੈਠਾ ਸੀ। ਜਦੋਂ ਉਹ ਲੰਬਾ ਸਾਹ ਲੈ ਰਿਹਾ ਸੀ ਤਾਂ ਉਸ ਦੇ ਢਿੱਡ ਦੇ ਵਿੱਚ ਅਚਾਨਕ ਇੱਕ ਨਰਮ ਜਿਹਾ ਧੱਕਾ ਮਹਿਸੂਸ ਹੋਇਆ, ਇੱਕ ਛੋਟੀ ਪਰ ਸ਼ਕਤੀਸ਼ਾਲੀ ਹਰਕਤ। ਇਹ ਹਰਕਤ ਇੰਨੀ ਅਸਲੀ ਸੀ ਵੀ ਜਸਪ੍ਰੀਤ ਦੇ ਮੂੰਹੋਂ ਚੀਕ ਨਿਕਲ ਗਈ। ਉਹ ਉੱਠ ਕੇ ਦੌੜਿਆ। ਉਸਨੇ ਸੋਚਿਆ ਵੀ ਜ਼ਰੂਰ ਕਿਸੇ ਜਾਨਲੇਵਾ ਬਿਮਾਰੀ ਜਾਂ ਬਾਹਰੀ ਪ੍ਰਭਾਵ ਕਾਰਨ ਹੋ ਰਿਹਾ ਹੈ। ਜਸਪ੍ਰੀਤ ਆਪਣੇ ਮਨ ਦੇ ਵਿੱਚ ਸੋਚਦਾ ਹੈ, ਇਹ ਹਰਕਤ ਇਹ ਮੇਰਾ ਸਰੀਰ ਨਹੀਂ ਕਰ ਰਿਹਾ, ਕੋਈ ਹੋਰ, ਕੋਈ ਨਾ ਦਿਸਣ ਵਾਲਾ ਜੀਵ ਸ਼ਾਇਦ ਮੇਰੇ ਅੰਦਰ ਪਲ ਰਿਹਾ ਹੈ। ਮੈਂ ਜ਼ਰੂਰ ਮਰਨ ਵਾਲਾ ਹਾਂ, ਮੇਰੀ ਮੌਤ ਦਾ ਸਮਾਂ ਨੇੜੇ ਆ ਗਿਆ ਹੈ। ਉਸਨੇ ਆਪਣੇ ਆਪ ਨੂੰ ਇੱਕ ਕਮਰੇ ਦੇ ਵਿੱਚ ਬੰਦ ਕਰ ਲਿਆ। ਉਹ 2 ਦਿਨ ਸਿਰਫ ਪਾਣੀ ਤੇ ਰਿਹਾ, ਇਸ ਡਰ ਨਾਲ ਜੇਕਰ ਉਸਨੇ ਕੁਝ ਖਾਧਾ ਤਾਂ ਉਸਦੇ ਅੰਦਰਲੀ ਨਾ ਪਛਾਤੀ ਸ਼ਕਤੀ ਹੋਰ ਵੱਧ ਜਾਵੇਗੀ। ਜਦੋਂ ਦਰਦ ਅਸਹਿਣਯੋਗ ਹੁੰਦਾ ਰਿਹਾ ਤਾਂ ਉਹ ਅਣਜਾਣ ਹਰਕਤ ਹੋਰ ਤੇਜ਼ ਹੋ ਗਈ, ਤਾਂ ਜਸਪ੍ਰੀਤ ਨੇ ਸਮਝ ਲਿਆ ਵੀ ਉਸ ਦਾ ਆਖਰੀ ਸਮਾਂ ਆ ਗਿਆ ਹੈ। ਉਸਨੇ ਆਪਣੀ ਮਾਂ ਲਈ ਇੱਕ ਲੰਬੀ ਭਾਵਨਾਤਮਕ ਚਿੱਠੀ ਲਿਖੀ। ਉਸਨੇ ਹਾਲੇ ਵੀ ਉਹ ਭੇਦ ਨਹੀਂ ਲਿਖਿਆ, ਸਿਰਫ ਆਪਣਾ ਅਸੀਸਾਂ ਅਤੇ ਮਾਫੀ ਮੰਗੀ। ਚਿੱਠੀ ਦਾ ਅੰਸ਼: ਮਾਂ, ਮੈਨੂੰ ਮਾਫ ਕਰੀਂ, ਮੈਂ ਤੇਰੇ ਪੁੱਤਰ ਦੀ ਉਮੀਦ ਤੇ ਖਰਾ ਨਹੀਂ ਉਤਰਿਆ। ਮੈਂ ਸਾਰੀ ਉਮਰ ਤੇਰੇ ਪੁੱਤਰ ਦਾ ਭੇਸ ਪਾਇਆ। ਹੁਣ ਜਦੋਂ ਇਹ ਭੇਸ ਟੁੱਟ ਰਿਹਾ ਹੈ ਤਾਂ ਮੈਂ ਚਾਹੁੰਦਾ ਹਾਂ ਕਿ ਮੈਂ ਬਾਬੇ ਨਾਨਕ ਦੇ ਚਰਨਾਂ ਵਿੱਚ ਜਾ ਕੇ ਟੁੱਟਾਂ। ਮੇਰੇ ਅੰਦਰ ਦਾ ਦਰਦ ਹੁਣ ਇਸ ਦੀ ਕੋਈ ਹੱਦ ਨਹੀਂ ਹੈ। ਮੈਂ ਜਾ ਰਿਹਾ ਹਾਂ ਮਾਂ, ਮੇਰੀ ਮਰਦਾਨਗੀ ਦੀ ਮੌਤ ਹੋ ਚੁੱਕੀ ਹੈ ਅਤੇ ਮੈਂ ਆਪਣੀ ਆਤਮਾ ਨੂੰ ਗੁਰੂ ਸਾਹਿਬ ਦੇ ਹਵਾਲੇ ਕਰਨ ਜਾ ਰਿਹਾ ਹਾਂ। ਉਸਨੇ ਤੜਕੇ ਦੇ 3 ਵਜੇ ਅੰਮ੍ਰਿਤਸਰ ਦੀ ਬੱਸ ਫੜੀ। ਉਸਨੇ ਆਪਣੇ ਚਿਹਰੇ ਤੇ ਪੱਕੇ ਇਰਾਦੇ ਦਾ ਭੇਸ ਪਾਇਆ, ਪਰ ਉਸ ਦੀਆਂ ਅੱਖਾਂ ਵਿੱਚ ਮੌਤ ਦਾ ਡਰ ਸਾਫ਼ ਸੀ। ਬੱਸ ਵਿੱਚੋਂ ਖਿੜਕੀ ਦੇ ਨਾਲ ਲੱਗ ਕੇ ਬੈਠਾ, ਪਰ ਉਸ ਦੇ ਢਿੱਡ ਵਿੱਚ ਦਰਦ ਹੁਣ ਆਖਰੀ ਲਹਿਰਾਂ ਲੈ ਰਿਹਾ ਸੀ। ਇਹ ਦਰਦ ਅਜਿਹਾ ਸੀ ਜਿਵੇਂ ਉਸ ਦੇ ਸਰੀਰ ਦੇ ਅੰਦਰੂਨੀ ਅੰਗ ਟੁੱਟ ਰਹੇ ਹੋਣ। ਹਰ ਝਟਕੇ ਨਾਲ ਉਸ ਦੇ ਮੂੰਹੋਂ ਦਬੀ ਹੋਈ ਆਹ ਨਿਕਲਦੀ। ਜਸਪ੍ਰੀਤ ਮਨ ਹੀ ਮਨ ਸੋਚਦਾ ਹੈ, ਹੇ ਵਾਹਿਗੁਰੂ, ਧੰਨ ਗੁਰੂ ਰਾਮਦਾਸ ਸੱਚੇ ਪਾਤਸ਼ਾਹ, ਮੈਂ ਤੇਰੇ ਦਰ ਤੇ ਪਹੁੰਚਣ ਵਾਲਾ ਹਾਂ, ਇੱਥੇ ਪਹਿਲਾਂ ਨਾ ਮਰ ਜਾਵਾਂ। ਮੈਂ ਤੇਰੇ ਦਰ ਤੇ ਮਰਨਾ ਚਾਹੁੰਦਾ ਹਾਂ। ਮੈਨੂੰ ਸਿਰਫ ਇੱਕ ਵਾਰ ਸ੍ਰੀ Darbar Sahib ਦੀ ਮਿੱਟੀ ਨੂੰ ਮੱਥਾ ਟੇਕਣਾ ਹੈ। ਉਸ ਤੋਂ ਬਾਅਦ ਤੂੰ ਭਾਵੇਂ ਮੇਰੇ ਇਸ ਝੂਠੇ ਸਰੀਰ ਨੂੰ ਖਤਮ ਕਰ ਦੇਵੀਂ, ਮੈਂ ਖੁਸ਼ੀ-ਖੁਸ਼ੀ ਮੰਨ ਲਾਂਗਾ, ਕੋਈ ਗੱਲ ਨਹੀਂ ਹੈ। ਬਸ ਤੇਰੇ ਚਰਨਾਂ ਦੇ ਵਿੱਚ ਮੇਰੀ ਜਾਨ ਨਿਕਲੇ ਤਾਂ ਹੋਰ ਮੈਨੂੰ ਕੀ ਚਾਹੀਦਾ ਹੈ? ਉਸਨੇ ਆਪਣੀ ਪੱਗ ਨੂੰ ਹੋਰ ਮਜ਼ਬੂਤੀ ਨਾਲ ਕੱਸਿਆ, ਆਪਣੀ ਚਾਦਰ ਨੂੰ ਢਿੱਡ ਤੇ ਹੋਰ ਜ਼ੋਰ ਨਾਲ ਲਪੇਟਿਆ ਤਾਂ ਜੋ ਉਸ ਦੇ ਅੰਦਰਲਾ ਦਰਦ ਕੋਈ ਬਾਹਰੋਂ ਦੇਖ ਨਾ ਲਵੇ। ਉਸ ਨੂੰ ਲੱਗਿਆ ਕਿ ਉਹ ਆਪਣੇ ਆਖਰੀ ਘੰਟੇ ਜੀ ਰਿਹਾ ਹੈ। ਜਸਪ੍ਰੀਤ ਸੂਰਜ ਚੜ੍ਹਨ ਤੋਂ ਪਹਿਲਾਂ ਸ਼੍ਰੀ Darbar Sahib ਪਹੁੰਚ ਗਿਆ। ਉਸਨੇ ਥੱਕੇ ਹੋਏ ਕਦਮਾਂ ਨਾਲ ਪਰਕਰਮਾ ਦੇ ਵਿੱਚ ਪ੍ਰਵੇਸ਼ ਕੀਤਾ ਅਤੇ ਉੱਥੇ ਹੀ ਉਹ ਦਰਦ ਉੱਠਿਆ ਜਿਸ ਦਾ ਜ਼ਿਕਰ ਆਪਾਂ video ਦੇ ਸ਼ੁਰੂ ਵਿੱਚ ਕੀਤਾ ਸੀ। ਡਾਕਟਰ ਰਮਨਦੀਪ ਕੌਰ, ਇੱਕ ਗਾਇਨੀ ਡਾਕਟਰ, ਉਸ ਨੂੰ ਬੁਲਾਇਆ ਗਿਆ ਕਿਉਂਕਿ ਮਰੀਜ਼ ਦੀ ਹਾਲਾਤ ਬੜੇ ਗੰਭੀਰ ਸੀ ਅਤੇ ਦਰਦ ਦੀ ਕਿਸਮ ਬਹੁਤ ਅਨੋਖੀ ਸੀ। ਜਦੋਂ ਡਾਕਟਰ ਨੇ ਜਸਪ੍ਰੀਤ ਨੂੰ ਦੇਖਿਆ ਤਾਂ ਉਹਨਾਂ ਦੇ ਸਾਹ ਰੁਕ ਗਏ। ਉਹਨਾਂ ਨੇ ਥੋੜ੍ਹੀ ਦੇਰ ਬਾਅਦ ਹੀ ਉਸ ਦੇ ਸਰੀਰਕ ਲੱਛਣਾਂ ਨੂੰ ਪਛਾਣ ਲਿਆ। ਡਾਕਟਰ ਰਮਨਦੀਪ ਨਰਸ ਨੂੰ ਤੀਬਰਤਾ ਨਾਲ ਬੁਲਾਉਂਦੇ ਹੈ, ਇਹ ਮਰੀਜ਼, ਇਸ ਨੂੰ ਤੁਰੰਤ OBG ward ਵਿੱਚ ਸ਼ਿਫਟ ਕਰੋ ਅਤੇ ਜਲਦੀ ਕਰੋ। ਇਸ ਦੇ ਲੱਛਣ ਸਪਸ਼ਟ ਤੌਰ ਤੇ ਜਣੇਪੇ ਦੇ ਜਾਪਦੇ ਹਨ। ਮੈਨੂੰ ਤੁਰੰਤ ਅਲਟਰਾਸਾਊਂਡ ਮਸ਼ੀਨ ਚਾਹੀਦੀ ਹੈ। ਇਹ ਕੋਈ ਆਮ ਕੇਸ ਨਹੀਂ ਲੱਗਦਾ। ਮੈਨੂੰ ਲੱਗਦਾ ਹੈ ਅਸੀਂ ਇੱਕ ਬਹੁਤ ਹੀ ਦੁਰਲੱਭ ਮੈਡੀਕਲ ਮਿਸਾਲ ਦੇਖ ਰਹੇ ਹਾਂ। ਜਦੋਂ ਅਲਟਰਾਸਾਊਂਡ ਸਕਰੀਨ ਤੇ ਤਸਵੀਰ ਸਾਫ਼ ਹੋਈ ਤਾਂ ਉਸ ਕਮਰੇ ਦੇ ਵਿੱਚ ਮੌਜੂਦ ਸਾਰੇ ਲੋਕਾਂ ਦੀਆਂ ਅੱਖਾਂ ਖੁੱਲੀਆਂ ਦੀਆਂ ਖੁੱਲੀਆਂ ਰਹਿ ਗਈਆਂ। ਉੱਥੇ ਕੋਈ ਮੌਤ ਦਾ ਚਿੰਨ੍ਹ ਨਹੀਂ ਸੀ, ਕੋਈ ਬਿਮਾਰੀ ਨਹੀਂ। ਉੱਥੇ ਵਾਹਿਗੁਰੂ ਦੀ ਇੱਕ ਅਨੋਖੀ ਰਚਨਾ ਸੀ। ਇੱਕ ਨਵਾਂ ਛੋਟਾ ਜੀਵ ਜਨਮ ਲੈਣ ਦੀ ਤਿਆਰੀ ਕਰ ਰਿਹਾ ਸੀ। ਡਾਕਟਰ ਰਮਨਦੀਪ ਨੇ ਆਪਣੀਆਂ ਅੱਖਾਂ ਬੰਦ ਕੀਤੀਆਂ ਅਤੇ ਫਿਰ ਜਸਪ੍ਰੀਤ ਵੱਲ ਦੇਖਿਆ, ਜੋ ਹੁਣ ਹੌਲੀ-ਹੌਲੀ ਹੋਸ਼ ਵਿੱਚ ਆ ਰਿਹਾ ਸੀ। ਡਾਕਟਰ ਰਮਨਦੀਪ ਹੌਲੀ ਪਰ ਪੱਕੀ ਆਵਾਜ਼ ਵਿੱਚ ਬੋਲਦੀ ਹੈ, ਜਸਪ੍ਰੀਤ ਜੀ, ਡਰੋ ਨਾ, ਇਹ ਇੱਕ ਕ੍ਰਿਪਟਿਕ ਪ੍ਰੈਗਨੈਂਸੀ ਕੇਸ ਹੈ, ਪਰ ਸਭ ਤੋਂ ਵੱਡਾ ਸੱਚ ਇਹ ਹੈ ਵੀ ਤੁਸੀਂ ਇੰਟਰਸੈਕਸ ਹੋ। ਤੁਹਾਡੇ ਸਰੀਰ ਦੇ ਵਿੱਚ ਅਜਿਹੇ ਅੰਗ ਮੌਜੂਦ ਹਨ ਜੋ ਕਿ ਤੁਹਾਨੂੰ ਜਨਮ ਦੇਣ ਦੀ ਸਮਰੱਥਾ ਦਿੰਦੇ ਹਨ। ਕੁਦਰਤ ਨੇ ਤੁਹਾਨੂੰ ਦੋਹਰਾ ਰੂਪ ਦਿੱਤਾ ਹੈ। ਤੁਹਾਡਾ ਸਾਰਾ ਦਰਦ ਉਹ ਮੌਤ ਦਾ ਨਹੀਂ, ਸਗੋਂ ਨਵੇਂ ਜੀਵਨ ਦਾ ਦਰਦ ਹੈ। ਤੁਹਾਡੇ ਅੰਦਰ ਕੋਈ ਭੇਦ ਦਾ ਬੋਝ ਨਹੀਂ, ਸਗੋਂ ਇੱਕ ਨਿਰਮਲ ਮੰਦਰ ਹੈ। ਜਸਪ੍ਰੀਤ ਨੇ ਸਕਰੀਨ ਵੱਲ ਦੇਖਿਆ। ਪਹਿਲਾਂ ਤਾਂ ਉਸਦੇ ਚਿਹਰੇ ਤੇ ਸਾਲਾਂ ਦਾ ਡਰ ਸੀ, ਫਿਰ ਬੇਵਿਸ਼ਵਾਸ ਅਤੇ ਫਿਰ ਅਥਾਹ ਸ਼ਰਧਾ। ਉਸ ਦੀਆਂ ਅੱਖਾਂ ਦੇ ਵਿੱਚੋਂ ਹੰਝੂ ਵਹਿ ਤੁਰੇ। ਇਹ ਪਹਿਲੀ ਵਾਰ ਸੀ ਵੀ ਉਸਦੇ ਹੰਝੂ ਡਰ ਦੇ ਨਹੀਂ, ਸਗੋਂ ਸੱਚ ਦੀ ਪ੍ਰਾਪਤੀ ਦੇ ਸਨ। ਜਸਪ੍ਰੀਤ ਟੁੱਟੇ ਹੋਏ ਸਾਹ ਨਾਲ ਬੋਲਦਾ ਹੈ, ਵਾਹਿਗੁਰੂ, ਇਹ ਤੁਹਾਡੀ ਰਜ਼ਾ ਹੈ। ਮੈਂ ਸਾਰੀ ਉਮਰ ਇਸ ਨੂੰ ਇੱਕ ਸ਼ਰਾਪ ਮੰਨਦਾ ਰਿਹਾ। ਤੁਸੀਂ ਮੈਨੂੰ ਜੀਵਨ ਦੇਣ ਵਾਲਾ ਬਣਾ ਦਿੱਤਾ ਹੈ। ਮੈਂ ਹੁਣ ਇਸ ਸੱਚ ਨੂੰ ਲੁਕਾਵਾਂਗਾ ਨਹੀਂ, ਮੈਂ ਇਸ ਨੂੰ ਮਾਣ ਨਾਲ ਕਬੂਲ ਕਰਾਂਗਾ। ਉਸੇ ਪਲ ਡਾਕਟਰਾਂ ਨੇ ਤੁਰੰਤ ਕਾਰਵਾਈ ਸ਼ੁਰੂ ਕੀਤੀ। ਕੁਝ ਹੀ ਮਿੰਟਾਂ ਦੀ ਡੂੰਘੀ ਪੀੜ ਤੋਂ ਬਾਅਦ ਜਸਪ੍ਰੀਤ ਨੇ ਇੱਕ ਤੰਦਰੁਸਤ ਪੁੱਤਰ ਨੂੰ ਜਨਮ ਦਿੱਤਾ। ਜਦੋਂ ਨਵਜੰਮੇ ਬੱਚੇ ਦੀ ਪਹਿਲੀ ਚੀਖ ਕਮਰੇ ਦੇ ਵਿੱਚ ਗੂੰਜੀ ਨਾ, ਤਾਂ ਜਸਪ੍ਰੀਤ ਨੂੰ ਮਹਿਸੂਸ ਹੋਇਆ ਵੀ ਉਸ ਦੇ ਅੰਦਰੋਂ ਸਾਲਾਂ ਦਾ ਬੋਝ ਹਟ ਗਿਆ ਹੈ। ਇਹ ਖਬਰ ਜਦੋਂ ਰੂਪੀ ਤੱਕ ਪਹੁੰਚੀ ਤਾਂ ਉਹ ਹਸਪਤਾਲ ਵੱਲ ਦੌੜੀ। ਉਹ ਡਰੀ ਨਹੀਂ, ਸਗੋਂ ਮਾਣ ਮਹਿਸੂਸ ਕਰ ਰਹੀ ਸੀ। ਰੂਪੀ ਬੋਲਦੀ ਹੈ, ਤੂੰ ਮੈਨੂੰ ਕਿਹਾ ਸੀ ਨਾ ਵੀ ਤੇਰਾ ਭੇਤ ਸਾਡਾ ਪਿਆਰ ਖਤਮ ਕਰ ਦੇਵੇਗਾ, ਪਰ ਦੇਖ, ਤੂੰ ਗੁਰੂ ਦੇ ਦਰ ਤੇ ਗਿਆ ਅਤੇ ਗੁਰੂ ਨੇ ਤੈਨੂੰ ਸਭ ਤੋਂ ਵੱਡਾ ਤੋਹਫਾ ਦਿੱਤਾ ਹੈ। ਤੂੰ ਇੱਕ ਸ਼ੇਰ ਵੀ ਹੈ ਅਤੇ ਹੁਣ ਤੂੰ ਇੱਕ ਨਿਰਮਲ ਮਾਂ ਵੀ ਹੈ। ਮੈਂ ਤੇਰੇ ਇਸ ਰੂਪ ਨੂੰ ਮਾਣ ਨਾਲ ਸਵੀਕਾਰ ਕਰਦੀ ਹਾਂ। ਭਾਈ ਸਤਨਾਮ ਸਿੰਘ ਨੇ ਸਾਰੀ ਦੁਨੀਆ ਦੇ ਸਾਹਮਣੇ ਜਸਪ੍ਰੀਤ ਅਤੇ ਉਸਦੇ ਬੱਚੇ ਦੀ ਕਹਾਣੀ ਨੂੰ ਰੱਖਿਆ। ਉਹਨਾਂ ਨੇ ਕਿਹਾ, ਸਿੱਖੀ ਸਾਨੂੰ ਸਿਖਾਉਂਦੀ ਹੈ ਵੀ ਸਭ ਕੁਝ ਵਾਹਿਗੁਰੂ ਦੀ ਰਜ਼ਾ ਵਿੱਚ ਹੈ। ਇਹ ਸਰੀਰ ਕਿਸੇ ਵੀ ਰੂਪ ਵਿੱਚ ਹੋਵੇ, ਪਰ ਜੇਕਰ ਮਨੁੱਖ ਅੰਦਰੋਂ ਸੱਚਾ ਹੈ ਤਾਂ ਉਹ ਸਭ ਤੋਂ ਵੱਡਾ ਯੋਧਾ ਹੈ। ਜਸਪ੍ਰੀਤ ਨੇ ਇੱਕ ਬਹੁਤ ਹੀ ਵੱਡਾ ਬੋਝ ਚੁੱਕਿਆ ਹੈ ਅਤੇ ਹੁਣ ਉਸ ਦੀ ਮਮਤਾ ਨੂੰ ਸਾਰੀ ਦੁਨੀਆ ਦਾ ਸਤਿਕਾਰ ਮਿਲਣਾ ਚਾਹੀਦਾ ਹੈ। ਜਸਪ੍ਰੀਤ ਹੁਣ ਆਪਣੇ ਬੱਚੇ ਦੇ ਪਿਤਾ ਅਤੇ ਮਾਂ ਦੋਵੇਂ ਬਣ ਕੇ ਇੱਕ ਨਵੀਂ ਜ਼ਿੰਦਗੀ ਜੀਣ ਲੱਗਾ। ਉਸ ਦੀ ਕਹਾਣੀ ਸਿਰਫ ਇੱਕ ਮੈਡੀਕਲ ਮਸਲਾ ਨਹੀਂ, ਸਗੋਂ ਦਲੇਰੀ, ਸਵੀਕਾਰਤਾ ਅਤੇ ਵਿਸ਼ਵਾਸ ਦੀ ਇੱਕ ਅਨੋਖੀ ਮਿਸਾਲ ਬਣ ਗਈ। ਉਹ ਉਸ ਹਰ ਵਿਅਕਤੀ ਲਈ ਆਸ ਦੀ ਕਿਰਨ ਬਣਿਆ ਜੋ ਆਪਣੇ ਕਿਸੇ ਅਣਜਾਣ ਭੇਦ ਦੀ ਬੋਝ ਹੇਠ ਦਬਿਆ ਸੀ। ਹਾਂਜੀ, ਕਿਵੇਂ ਲੱਗੀ ਤੁਹਾਨੂੰ ਅੱਜ ਦੀ ਕਹਾਣੀ? ਕੀ ਜੋ ਜਸਪ੍ਰੀਤ ਨਾਲ ਹੋਇਆ ਉਹ ਸਿਰਫ ਇੱਕ ਮੈਡੀਕਲ ਕੇਸ ਹੈ ਜਾਂ ਚਮਤਕਾਰ ਹੈ? ਕਿਉਂਕਿ ਅਜਿਹੇ ਕੇਸਾਂ ਦੇ ਵਿੱਚ ਬੱਚਾ ਜਾਂ ਤਾਂ ਜਨਮ ਤੋਂ ਪਹਿਲਾਂ ਹੀ ਗੁਜ਼ਰ ਜਾਂਦਾ ਹੈ ਜਾਂ ਫਿਰ ਪਿਤਾ ਜਿਹੜਾ ਹੈ ਜਾਂ ਉਸ ਦੀ ਮਾਂ ਜਿਹੜੀ ਹੈ ਉਹ ਜਨਮ ਦਿਨ ਤੋਂ ਪਹਿਲਾਂ ਹੀ ਗੁਜ਼ਰ ਜਾਂਦੀ ਹੈ। ਲੇਕਿਨ ਇਹ ਅਜਿਹਾ ਕੇਸ ਸੀ, ਸ਼ਾਇਦ ਇਸ ਨੇ ਸਾਰਿਆਂ ਨੂੰ ਹੈਰਾਨ ਕੀਤਾ। ਅੱਜ ਉਸ ਨੂੰ ਜਨਮ ਲਏ ਕਈ ਸਾਲ ਹੋ ਚੁੱਕੇ ਹਨ, ਲੇਕਿਨ ਫਿਰ ਵੀ ਬੱਚਾ ਤੰਦਰੁਸਤ ਹੈ। ਹਾਂਜੀ, ਉਹ ਜਿਹੜੇ ਹਨ ਹੁਣ ਵਿਦੇਸ਼ ਦੇ ਵਿੱਚ ਸ਼ਿਫਟ ਹੋ ਗਏ ਹਨ, ਕਿਉਂਕਿ ਪੰਜਾਬ ਦੇ ਵਿੱਚ ਇਸ ਤਰ੍ਹਾਂ ਦੇ ਹਾਲਾਤ ਨਹੀਂ ਹਨ। ਲੋਕ ਮੰਨਣ ਤੋਂ ਇਨਕਾਰ ਕਰਦੇ ਹਨ ਵੀ ਜਿਹੜਾ ਹੈ ਇਸ ਤਰ੍ਹਾਂ ਕੋਈ ਪਿਤਾ ਵੀ ਆਪਣੇ ਬੱਚੇ ਨੂੰ ਜਨਮ ਦੇ ਸਕਦਾ ਹੈ। ਤੁਹਾਨੂੰ ਕਿਵੇਂ ਲੱਗੀ ਅੱਜ ਦੀ ਕਹਾਣੀ, ਦੱਸੋ ਜੀ ਕਮੈਂਟਾਂ ਦੇ ਵਿੱਚ। ਜੇਕਰ video ਚੰਗੀ ਲੱਗੀ, ਆਪਣੇ ਦੋਸਤਾਂ ਮਿੱਤਰਾਂ ਨਾਲ ਸ਼ੇਅਰ ਜ਼ਰੂਰ ਕਰ ਦੇਣਾ ਜੀ, ਤਾਂ ਜੋ ਉਹਨਾਂ ਤੱਕ ਵੀ ਇਹੋ ਜਿਹੀਆਂ ਕਹਾਣੀਆਂ ਪਹੁੰਚ ਸਕਣ। ਹਾਂਜੀ, ਦਿਓ ਸਾਨੂੰ ਇਜਾਜ਼ਤ। ਚੈਨਲ ਤੇ ਨਵੇਂ ਹੋ, ਚੈਨਲ ਨੂੰ ਕਰ ਲਵੋ ਜੀ ਸਬਸਕ੍ਰਾਈਬ, ਨਾਲ ਲੱਗਦੀ ਬੈਲ ਆਈਕਨ ਨੂੰ ਦਬਾ ਦਿਓ, ਜਿਸ ਨਾਲ ਸਾਡੀ ਹਰ ਇੱਕ ਨਵੀਂ ਤਾਜ਼ੀ video ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਦੋਸਤੋ, ਜੇਕਰ video ਚੰਗੀ ਲੱਗੀ, video ਨੂੰ ਲਾਈਕ ਕਰ ਦੇਣਾ, ਕਮੈਂਟਾਂ ਦੇ ਵਿੱਚ ਆਪਣੀ ਰਾਏ ਜ਼ਰੂਰ ਦੇਣਾ। ਤੁਹਾਡੀ ਰਾਏ ਦਾ ਅਸੀਂ ਬੇਸਬਰੀ ਨਾਲ ਇੰਤਜ਼ਾਰ ਕਰਾਂਗੇ। ਹਾਂਜੀ, ਦਿਓ ਸਾਨੂੰ ਇਜਾਜ਼ਤ। ਇੱਕ ਵਾਰ ਗੱਜ ਕੇ ਬੁਲਾਓ ਜੀ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।